ਤੇ ਕਿੱਥੇ ਰਹਿੰਦੇ ਹੋ?
ਅਸੀਂ ਪੱਕੇ ਤੋਂ ਰਹਿੰਦੇ।
ਇਹ ਬਾਰਡਰ ਦੇ ਲਾਗੇ ਹੀ ਹੈ ਜੀ?
ਉੱਤੇ ਬਾਰਡਰ ਦੇ ਪਾਸ।
ਕੀ ਕਹਿਣਾ ਚਾਹੋਗੇ, ਅੱਜ ਜਿਹੜੇ ਟਰੱਕ ਪਾਕਿਸਤਾਨ ਦੇ ਵਿੱਚ ਫਸੇ ਹੋਏ ਸਨ, ਅੱਜ ਆ ਰਹੇ ਨੇ 160 ਟਰੱਕ ਦੇ ਕਰੀਬ?
ਹਾਂਜੀ।
ਕਿੰਨਾ ਫਾਇਦਾ ਹੋ ਸਕਦਾ ਭਾਰਤ ਨੂੰ?
ਇਹ ਵੇਖੋ ਜੀ, ਫਾਇਦਾ ਲੇਬਰ ਨੂੰ ਵਾਧੂ ਹੋ ਜਾਣਾ, ਟਰੱਕ ਵਾਲੇ ਨੂੰ ਫਾਇਦਾ, ਮਤਲਬ ਜਿੰਨੇ ਵੀ ਇੱਥੇ ਰਹਿਣ ਵਾਲੇ ਸਾਰਿਆਂ ਨੂੰ ਫਾਇਦਾ ਹੀ ਫਾਇਦਾ। ਹਾਂਜੀ।
ਲੱਗਦਾ ਕਿ ਜਦੋਂ ਦਾ ਬਾਰਡਰ ਬੰਦ ਹੋਇਆ, ਨੁਕਸਾਨ ਬਹੁਤ ਹੋਇਆ?
ਬਹੁਤ ਨੁਕਸਾਨ ਜੀ। ਆ ਵੇਖ ਲਓ ਵਿਹਲੇ ਤੁਹਾਡੇ ਸਾਹਮਣੇ ਸਭ ਬੈਠੇ ਢਾਬਿਆਂ ਵਾਲੇ ਵਿਚਾਰੇ।
ਕਾਰੋਬਾਰ ਬੰਦ ਹੋ ਗਿਆ ਜੀ?
ਕਾਰੋਬਾਰ ਬਿਲਕੁਲ ਬੰਦ ਹੈ ਜੀ। ਇਹੋ ਕਾਰੋਬਾਰ ਹੈਗਾ ਸਾਡਾ ਇੱਥੇ। ਇਹੋ ਬੰਦ ਹੋਇਆ ਬਾਰਡਰ ਦਾ ਸਾਰੇ ਵੇਖੋ।
ਕਿਹੜੇ ਕਿਹੜਾ ਕਿੱਤਾ ਇੱਥੋਂ ਚੱਲਦਾ ਜੀ? ਕਿਹੜੇ ਕਿਹੜੇ ਕੰਮ ਚੱਲਦੇ ਆ?
ਇੱਥੋਂ ਸਾਹਿਬ ਜੀ ਟੋਪੀਆਂ ਟਾਪੀਆਂ ਵੇਚਦੇ ਲੋਕ, ਕੋਈ ਪਾਣੀ ਵੇਚਦਾ, ਕੋਈ ਚਾਹ ਲਾਉਂਦਾ, ਕੋਈ ਉਹ ਵੇਖੋ ਦੂਜਾ ਲਾਉਂਦਾ ਸਮਾਨ, ਖਾਣ ਪੀਣ ਦਾ ਸਮਾਨ, ਬਰਗਰ ਟਿੱਕੀਆਂ ਵਗੈਰਾ, ਇਹ ਉਹ ਵੀ ਮਾੜੇ ਮੋਟੇ ਸਮਾਨ ਵੇਚਦੇ।
ਉਹ ਸਾਰਾ ਖਤਮ ਹੋ ਗਿਆ?
ਹਾਂਜੀ, ਬਿਲਕੁਲ ਬਿਲਕੁਲ ਬੰਦ ਹੈ।
ਪਰੇਡ ਕਰਕੇ ਬੰਦ ਹੋ ਗਿਆ ਜੀ?
ਹਾਂਜੀ।
ਤੇ ਜਿਹੜੇ ਅੱਜ ਟਰੱਕ ਆ ਰਹੇ ਨੇ, ਕਿੰਨੀ ਰਾਹਤ ਭਰੀ ਪੰਜਾਬ ਵਾਸਤੇ ਖਬਰ ਹੈ?
ਇਹ ਜੀ ਵਧੀਆ ਖਬਰ ਹੈ। ਜਿੰਨੇ ਵੀ ਹੋਣਗੇ ਬੰਦੇ, ਕੋਈ ਰੁਜ਼ਗਾਰ ਪੈਦਾ ਉਹਨਾਂ ਨੂੰ ਵਿਚਾਰੇ ਦਾ ਤੇ ਸਰ
ਲੱਗਦਾ ਜਿਹੜੇ ਕੁਲੀ ਵਿਹਲੇ ਬੈਠੇ ਨੇ, ਉਹਨਾਂ ਦਾ ਕੰਮ ਵੀ ਚੱਲੇਗਾ?
ਉਹਨਾਂ ਦਾ ਚਲੋ ਜੀ।
ਕੀ ਅਪੀਲ ਕੀ ਸਰਕਾਰਾਂ ਨੂੰ ਦੋਨਾਂ ਨੂੰ ਕਰਨਾ ਚਾਹੋਗੇ ਤੁਸੀਂ?
ਸਰਕਾਰਾਂ ਨੂੰ ਇਹੋ ਆਖਦੇ, ਸਰਕਾਰਾਂ ਸਾਡਾ ਸਹਿਯੋਗ ਦੇਣ, ਵਧੀਆ ਚਲਾਉਣ ਵਪਾਰ ਤੇ ਵਧੀਆ।
ਕੰਮ ਨਹੀਂ ਬੰਦ ਹੋਣੇ ਚਾਹੀਦੇ?
ਕੰਮ ਨਹੀਂ ਬੰਦ ਹੋਣਾ ਚਾਹੀਦਾ ਜੀ।
ਤੇ ਲੱਗਦਾ ਕਿ ਜਿਹੜੇ ਟਰੱਕ ਆ ਰਹੇ ਨੇ, ਜੇ ਫਰੂਟ ਵਗੈਰਾ ਜਗ੍ਹਾ ਜਗ੍ਹਾ ਪਹੁੰਚੂਗਾ, ਲੇਬਰ ਵਧੂਗੀ?
ਹਾਂਜੀ। ਹਾਂ, ਜੋ ਵੀ ਲੇਬਰ ਵਧੂਗੀ, ਜਿੱਥੇ ਜਿੱਥੇ ਜਾਊ ਸਭ ਮਜ਼ਦੂਰੀ ਵਧੂ।
ਤੇ ਪਰੇਡ ਵਾਸਤੇ ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ?
ਪਰੇਡ ਚਾਲੂ ਹੈ ਜੀ ਉਹ।
ਚਾਲੂ ਹੋਣੀ ਚਾਹੀਦੀ ਹੈ?
ਹੋਣੀ ਚਾਹੀਦੀ, ਹੋ ਗਈ ਚਾਲੂ ਜੀ।